ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਗੱਲ ਕਰਦੇ ਹਾਂ ਧਰਤੀ ਦੇ ਬਾਰੇ ਚ ਕਿ ਕੀ ਧਰਤੀ ਜਿਹੜੀ ਹੈ ਇਹ ਕਿਤੇ ਉੱਚੀ ਤੇ ਨਹੀਂ ਹੁੰਦੀ ਜਾ ਰਹੀ। ਅਕਸਰ ਇਸ ਚੀਜ਼ ਦਾ ਸੋਚਣ ਤੋਂ ਬਾਅਦ ਜਵਾਬ ਨਹੀਂ ਮਿਲਦਾ ਕਿ ਜਦੋਂ ਦੀ ਧਰਤੀ ਬਣੀ ਹੈ ਇਹਦੇ ਉੱਤੇ ਕਿੰਨੀ ਵਨਸਪਤੀ ਹੋਈ, ਕਿੰਨੇ ਜੀਵ ਜੰਤੂ ਆਏ, ਕਿੰਨੀਆਂ ਫਸਲਾਂ, ਗੱਡੀਆਂ, ਮੋਟਰਾਂ ਅੱਜ ਤੱਕ ਗਿਣ ਲਓ, ਪੇੜ ਪੌਦੇ, ਮਕਾਨ, ਬਿਲਡਿੰਗਾਂ, ਆਖਰਕਾਰ ਦੋ ਚਾਰ ਸੌ, ਪੰਜ ਸੌ, ਹਜ਼ਾਰ ਸਾਲ ਤੋਂ ਬਾਅਦ ਅਲਟੀਮੇਟ ਤੇ ਮਿੱਟੀ ਹੋ ਜਾਂਦਾ ਸਾਰਾ ਕੁਝ। ਮੰਨ ਲਓ ਕਣਕ ਖੜੀ ਹੈ ਬਾਹਰ, ਇਹ ਜਿਹੜੀ ਕਣਕ ਖੜੀ ਹੈ ਜਾਂ ਝੋਨਾ ਖੜਾ ਬਾਹਰ, ਇਹ ਚਾਹੇ ਪਰਾਲੀ ਦੇ ਰੂਪ ਵਿੱਚ, ਚਾਹੇ ਚੌਲਾਂ ਦੇ ਰੂਪ ਵਿੱਚ ਕਿਸੇ ਨੇ ਖਾਧੇ ਜਾਂ ਕਿਤੇ ਗਏ, ਅਕਸਰ ਤੇ ਧਰਤੀ ਤੇ ਰਹੇ ਨਾ। ਕੋਈ ਇਨਸਾਨ ਹੈ, ਮੰਨ ਲਓ ਇਨਸਾਨ ਦੀ ਇੰਨੇ ਸਰੀਰ ਹੈ, ਇੰਨੀਆਂ ਤੁਹਾਡੀਆਂ ਪਸ਼ੂ ਪੰਛੀ ਹੈ, ਬਹੁਤਾ ਨਹੀਂ ਤੇ ਜਦੋਂ ਦਾ ਡਾਕੂਮੈਂਟ ਅਵੇਲੇਬਲ ਹੈ ਧਰਤੀ ਦੇ ਉੱਤੇ ਉਦੋਂ ਤੋਂ ਤੁਸੀਂ ਗਿਣ ਕੇ ਦੇਖ ਲਓ, ਇੰਨੇ ਪੁਰਸ਼ ਆਏ ਆ, ਇੰਨੇ ਪਸ਼ੂ ਆਏ ਆ, ਇੰਨੇ ਪੰਛੀ ਆਏ ਆ। ਆਖਰਕਾਰ ਉਹ ਜਦੋਂ ਗਏ ਇਸ ਜਹਾਨੋਂ, ਕੁਛ ਤੇ ਕੁਛ ਛੱਡ ਕੇ ਗਏ ਆਪਣਾ ਮੁੱਠੀ ਭਰ। ਲਾਸਟ ਰਿਮੇਨ ਜਿਹੜੇ ਉਹਨਾਂ ਦੇ, ਜਿਹੜਾ ਦੇ ਕੁਛ ਜਿਹੜੇ ਲਾਸਟ ਦੇ ਵਿੱਚ ਜਿਹੜਾ ਬਚ ਜਾਂਦਾ, ਉਹ ਕੁਛ ਤੇ ਕੁਛ ਹੋਏਗਾ। ਤੇ ਕਿੰਨੇ ਹਜ਼ਾਰ ਸਾਲਾਂ ਤੋਂ, ਕਿੰਨੇ ਸੌ ਸਾਲਾਂ ਤੋਂ ਕਿੰਨਾ ਇਕੱਠਾ ਹੋਇਆ ਧਰਤੀ ਦੇ ਉੱਤੇ ਤੁਸੀਂ ਦੇਖੋ। ਇਸੇ ਤਰ੍ਹਾਂ ਹੀ ਮਤਲਬ ਵਨਸਪਤੀ ਹੈ, ਕਣਕ ਹੈ, ਝੋਨਾ ਆ, ਮਤਲਬ ਭਾਵੇਂ ਉਹ ਵੱਢਿਆ ਗਿਆ, ਉਹਨੂੰ ਤੁਸੀਂ ਅੱਗ ਵੀ ਲਾਤੀ ਜੋ ਕਿ ਮਾੜੀ ਹੈ ਲਾਉਣੀ, ਜਾਂ ਕਿ ਤੁਸੀਂ ਉਹਨੂੰ ਕੁਛ ਕਿਸੇ ਤਰੀਕੇ ਦੇ ਨਾਲ ਉਹਨੂੰ ਸੋਟਾ ਕਰਤਾ, ਸੁਕਾਤਾ, ਕੰਪਰੈਸ ਕਰਤਾ, ਪਰ ਰਿਹਾ ਧਰਤੀ ਤੇ ਹੀ। ਚੌਲ ਛੱਡਤੇ ਸੈਲਰ 'ਚ, ਤੋਹ ਬਣ ਗਏ, ਉਹਦੇ ਤੋਹ ਦੀ ਖਾਦ ਬਣ ਗਈ, ਭਾਵੇਂ ਉਹਦੇ ਤੋਹ ਆ, ਭਾਵੇਂ ਚਾਹੇ ਗੱਤਾ ਬਣ ਗਿਆ, ਉਹ ਅਲਟੀਮੇਟ ਤੇ ਜ਼ਮੀਨ ਤੇ ਰਿਹਾ ਨਾ ਉਹ। ਇਸੇ ਤਰ੍ਹਾਂ ਹੀ ਜਿਹੜਾ ਹੈ ਬੰਦੇ ਨੇ ਚੌਲ ਖਾ ਲਏ ਆ ਜਾਂ ਕਣਕ ਖਾ ਲਈ ਹੈ, ਅਲਟੀਮੇਟ ਤੇ ਰਹੀ ਧਰਤੀ ਤੇ, ਬੰਦੇ ਨੇ ਢਿੱਡ 'ਚ ਗਈ, ਅਲਟੀਮੇਟ ਧਰਤੀ ਤੇ ਆਈ, ਫਿਰ ਉਹ ਬੋਡੀ ਵੀ ਧਰਤੀ ਤੇ ਰਹਿਣੀ ਹੈ। ਇਹਦੇ ਲਾਸਟ ਰਿਮੇਨ ਜਿਹੜੇ ਆ, ਤਾਂ ਅਦਰਵਾਈਜ਼ ਵੀ ਜਿਹੜਾ ਹਿਊਮਨ ਵੇਸਟ ਆ ਉਹ ਵੀ ਧਰਤੀ ਤੇ ਰਹਿਣਾ, ਚਾਹੇ ਕੁਛ ਵੀ ਹੈ। ਗੰਨਾ ਹੈ, ਗੰਨੇ ਦਾ ਵੀ ਇਹਦਾ, ਚੀਨੀ ਹੈ, ਖੰਡ ਆ, ਉਹਦੀਆਂ ਗੁੱਲਰਾਂ ਆ, ਉਹਦਾ ਖੋਰੀ ਹੈ, ਅਲਟੀਮੇਟ ਇਹ ਧਰਤੀ ਦੇ ਉੱਤੇ ਦਫਨ ਹੁੰਦੀ ਹੈ ਨਾ। ਉਹ ਕਈ ਵਾਰ ਇਹ ਚੀਜ਼ ਸਾਨੂੰ ਦੇਖਣ ਨੂੰ ਲੱਗਦਾ ਕਿ ਬੰਬੀਆਂ ਦੇ ਕੋਠੇ ਜਿਹੜੇ ਆ ਪੰਜਾਂ ਦਸਾਂ ਸਾਲਾਂ ਬਾਅਦ ਨੀਵੇਂ ਜਿਹੇ ਲੱਗਣ ਲੱਗ ਪੈਂਦੇ ਆ।
ਔਰ ਖਬਰਾਂ ਵੀ ਕਈ ਵਾਰ ਸੁਣੀਆਂ ਵੀ ਅਸੀਂ ਜਿਹੜੇ ਸਮੁੰਦਰ ਤੱਟ ਦੇ ਲਾਗੇ ਘਰ ਆ ਲੋਕਾਂ ਦੇ, ਸ਼ਹਿਰ ਨੇ, ਕਸਬੇ ਨੇ, ਉਹਨਾਂ ਵੱਲ ਨੂੰ ਪਾਣੀ ਵੱਧਦਾ ਪਿਆ, ਉਹ ਡੁੱਬਣ ਦੀ ਉਹਨਾਂ ਨੂੰ ਖਦਸ਼ਾ ਹੈ। ਸੋ ਇਸ ਤਰ੍ਹਾਂ ਲੱਗਦਾ ਵੀ ਜਿਸ ਤਰ੍ਹਾਂ ਕਿਤੇ, ਅਗਰ ਕਿਸੇ ਨੂੰ ਗਿਆਨ ਹੋਏ ਤੇ ਜ਼ਰੂਰ ਦੱਸਿਓ ਕਿ ਕਿਤੇ ਧਰਤੀ ਜਿਹੜੀ ਹੈ ਉੱਚੀ ਤਾਂ ਨਹੀਂ ਹੋਈ ਜਾ ਰਹੀ ਉੱਪਰ ਨੂੰ, ਕਿਉਂਕਿ ਇਹਦਾ ਕੋਈ ਮੇਰੇ ਸਮਝ ਮੁਤਾਬਕ ਜਿੰਨੀ ਕੁ ਪਰਮਾਤਮਾ ਨੇ ਸੋਝੀ ਦਿੱਤੀ ਹੈ, ਮੈਨੂੰ ਨਹੀਂ ਇਹ ਸਮਝ ਆਉਂਦੀ ਵੀ ਇਹ ਜਿਹੜਾ ਇੰਨਾ ਲਾਸਟ ਰਿਮੇਨ ਜਿਹੜੇ ਹਰ ਚੀਜ਼ ਦੇ ਜਿਹੜੇ ਆ, ਚਾਹੇ ਦਰਖਤਾਂ ਦੇ ਆ, ਚਾਹੇ ਪਸ਼ੂ ਪੰਛੀਆਂ ਦੇ ਜਿਹੜੇ ਆ, ਉਹ ਕਿੱਧਰ ਗਏ? ਤੇ ਰਹੇ ਤੇ ਅਲਟੀਮੇਟਲੀ ਹਰ ਹਾਲਤ ਵਿੱਚ ਧਰਤੀ ਤੇ ਰਹੇ, ਚਾਹੇ ਘੱਟਾ ਬਣ ਗਏ, ਚਾਹੇ ਮਿੱਟੀ ਬਣ ਗਈ, ਕੁਛ ਵੀ ਹੋਏ। ਤੇ ਹਜ਼ਾਰਾਂ ਸਾਲਾਂ ਦਾ, ਹਜ਼ਾਰਾਂ ਚੀਜ਼ਾਂ ਦਾ ਕੈਲਕੂਲੇਟ ਕਰੀਏ ਤੇ ਬਹੁਤ ਜ਼ਿਆਦਾ ਉਹ ਵਜਨ ਤੇ ਬਹੁਤ ਜ਼ਿਆਦਾ ਉਹ ਭਰਤ ਬਣ ਜਾਂਦੀ ਹੈ ਧਰਤੀ ਦੇ ਉੱਤੇ। ਤੇ ਦੋਸਤੋ, ਜੇ ਤੁਹਾਨੂੰ ਵੀ ਇਹਦੇ ਬਾਰੇ ਕੁਝ ਥੋੜਾ ਬਹੁਤਾ ਗਿਆਨ ਹੈ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਹੋਰ ਸੱਜਣਾ ਮਿੱਤਰਾਂ ਨੂੰ ਵੀ ਫਾਰਵਰਡ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਤਾਂ ਕਿ ਪਤਾ ਲੱਗ ਸਕੇ ਕਿ ਇਹਦਾ ਬਿਹਤਰ ਤਰੀਕਾ ਹੋਰ ਕੀ ਹੈ, ਕਿਸ ਤਰੀਕੇ ਦੇ ਨਾਲ ਜਿਹੜਾ ਹੈ ਧਰਤੀ ਦਾ ਰੱਖ ਰਖਾਓ ਜਿਹੜਾ ਹੈ ਵਧੀਆ ਹੋ ਸਕਦਾ ਹੈ। ਕਿਉਂਕਿ ਸਭ ਤੋਂ ਬੈਸਟ ਤੇ ਇਹੀ ਹੈ ਕਿ ਪੇੜ ਪੌਦਾ ਜਿਹੜਾ ਹੈ ਇਹਦੇ ਤੇ ਲਗਾਇਆ ਜਾਏ। ਪੇੜ ਪੌਦੇ ਦੇ ਨਾਲ ਧਰਤੀ ਨੂੰ ਜਾਨ ਪੈਂਦੀ ਹੈ ਤਾਂ ਲੋਕਾਂ ਦਾ ਸਾਹ ਸੁਖਾਵਾਂ ਹੁੰਦਾ। ਪਰ ਉਹਦੇ ਨਾਲ ਨਾਲ ਜਿਹੜਾ ਮੈਂ ਗੱਲ ਕਰਦਾ ਪਿਆ, ਇਹ ਕਣਕ, ਝੋਨੇ, ਫਸਲਾਂ ਆਈਆਂ ਸਾਰੀਆਂ, ਇਹਦੇ ਲਾਸਟ ਰਿਮੇਨ ਦਾ ਕੀ ਹੱਲ ਆ? ਇਹ ਕਿੱਧਰ ਗਏ? ਅਲਟੀਮੇਟ ਧਰਤੀ ਤੇ ਰਵੇ। ਦੋਸਤੋ, ਧੰਨਵਾਦ ਤੁਹਾਡਾ ਸੁਣਨ ਵਾਸਤੇ। ਚੰਗੀ ਲੱਗੀ ਹੈ ਤੇ ਲਾਈਕ, ਸ਼ੇਅਰ, ਫਾਰਵਰਡ ਜ਼ਰੂਰ ਕਰਿਓ। ਧੰਨਵਾਦ। ਖੁਸ਼ ਰਹੋ, ਵਸਦੇ ਰਹੋ, ਆਬਾਦ ਰਹੋ, ਜੀਂਦੇ ਰਹੋ। ਭਲਾ ਕਰੇ ਰੱਬ।